ਉਹ ਜੀਨੀਅਸ ਸਨ, ਲਾਜਵਾਬ ਕੰਪੋਜ਼ਰ, ਮਿਊਜ਼ਿਕ ਡਾਇਰੈਕਟਰ ਔਰ ਇਨਸਾਨ ਬਾਕਮਾਲ, ਟ੍ਰੈਂਡ ਸੈਟਰ। ਪੰਜਾਬੀ ਸੰਗੀਤ ਨੂੰ ਜਿੰਨੇ ਵੀ ਪੰਜਾਬੀ ਗਵੱਈਏ ਆ, ਯਮਲਾ ਜੀ ਤੋਂ ਸ਼ੁਰੂ ਹੋ ਜਾਓ ਤੇ ਬਾਕੀ ਸਾਰੇ, ਉਹਨਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਇੱਕ ਨਵਾਂ ਰੂਪ ਦਿੱਤਾ। ਇੱਕ ਸਾਡਾ ਸਭ ਦਾ ਚਿਹਰਾ ਮੋਹਰਾ, ਗਾਣਾ ਹਮੇਸ਼ਾ ਲਈ ਗੁੰਮਨਾਮ ਹੀ ਰਹਿੰਦਾ ਜੇ ਆਹੂਜਾ ਸਾਹਿਬ ਨਾ ਹੁੰਦੇ। ਉਹਨਾਂ ਨੂੰ ਪਤਾ ਸੀ ਕਿਹੜੇ ਫਨਕਾਰ ਨੂੰ ਕਿਸ ਕੰਪੋਜੀਸ਼ਨ ਨੂੰ ਕਿਸ ਤਰ੍ਹਾਂ ਕਰਨਾ। ਇੱਕ ਅਜ਼ੀਮ ਇਨਸਾਨ, ਫਾਦਰਲੀ ਫਿਗਰ ਸਾਰਿਆਂ ਲਈ, ਗੁਰੂ ਦਾ ਦਰਜਾ ਰੱਖਣ ਵਾਲੀ ਹਸਤੀ ਅੱਜ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ। ਉਹ ਕਹਿੰਦੇ ਹੁੰਦੇ ਨਾ, ਗਏ ਦਿਨੋਂ ਕਾ ਸੁਰਾਗ ਲੇਕਰ ਕਿਧਰ ਸੇ ਆਇਆ ਕਿਧਰ ਗਿਆ ਉਹ, ਅਜੀਬ ਮਾਨੂਸ ਅਜਨਬੀ ਥਾ ਸਬਕੋ ਹੈਰਾਂ ਕਰ ਗਿਆ ਉਹ। वो हिजर की रात का सितारा, वो हम सफर हम नफ्स हमारा, सदा रहे उसका नाम प्यारा, सुना है कल रात मर गया। ਹਾਲਾਂਕਿ ਉਹ ਕਦੀ ਵੀ ਇਹੋ ਜਿਹੇ ਲੋਕ ਮਰਦੇ ਨਹੀਂ, ਮਰਦੇ ਉਹ ਲੋਕ ਹੈ ਜਿਨ੍ਹਾਂ ਨੇ ਕੋਈ ਕੰਟਰੀਬਿਊਟ ਨਾ ਕੀਤਾ ਹੋਵੇ। ਜਿਤਨੀ ਦੇਰ ਦੁਨੀਆ ਕਾਇਮ ਹੈ, ਉਨੀ ਦੇਰ ਆਹੂਜਾ ਸਾਹਿਬ ਦਾ ਕੰਮ, ਉਹਨਾਂ ਦਾ ਕੰਟਰੀਬਿਊਸ਼ਨ ਨਾ ਕਾਬਲੇ ਫਰਾਮੋਸ਼ ਹੋਏਗੀ, ਉਹਨੂੰ ਫਰਾਮੋਸ਼ ਨਹੀਂ ਕਰ ਸਕਦੇ।
ਹੰਸ जी, हंस जी, जाने वाले कभी आते नहीं और जाने वालों की याद हमेशा। लेकिन अगर आपके सुरीले सफ़र की ज़िंदगी के बीच बात की जाए तो
ਮੇਰੀ ਜ਼ਿੰਦਗੀ ਸ਼ੁਰੂ ਹੀ ਮੇਰਾ ਸਫਰੇ ਮੌਸੀਕੀ, ਮੇਰੇ ਉਸਤਾਦ ਜੀ ਜਨਾਬ ਉਸਤਾਦ ਪੂਰਨ ਸ਼ਾਹ ਕੁੱਟੀ ਸਾਹਿਬ ਨੇ ਕਿਹਾ ਕਿ ਤੇਰਾ ਪਹਿਲਾ ਰਿਕਾਰਡ ਬਣ ਰਿਹਾ, ਕਿਸੇ ਤਰ੍ਹਾਂ ਜੇ ਆਹੂਜਾ ਸਾਹਿਬ ਮਿਊਜ਼ਿਕ ਦੇ ਦੇਣ ਤੇ ਬੇਟਾ ਤੇਰੀ ਜ਼ਿੰਦਗੀ ਬਣ ਸਕਦੀ ਹੈ।
ਅਠਾਰਾਂ ਵਜੇ ਸਾਡੇ ਕੋਲ ਪੰਜਾਹ।
ਵਾਹ। ਮੈਂ ਅਠੱਤਰ ਵਿੱਚ, ਉਨਾਸੀ ਚ ਦੇਖੋ ਮਿਲਿਆ, ਅੱਜ ਤੱਕ ਮੁਸਲਸਲ ਕੰਟੀਨਿਊਸ ਲਗਾਤਾਰ ਇਨ ਟੱਚ ਰਹੇ। ਉਹਨਾਂ ਦੇ ਅਹਿਸਾਨਾਂ ਦਾ ਬਦਲਾ ਨਹੀਂ ਚੁਕਾਇਆ ਜਾ ਸਕਦਾ। ਸਾਡੇ ਸਾਰੇ ਆਲ ਔਲਾਦ, ਮੇਰੇ ਬੱਚੇ ਵੀ ਸਾਰੇ, ਮੇਰੇ ਬੇਟੇ, ਮੇਰੇ ਜਿੰਨੇ ਵੀ ਸਾਡੇ ਮੰਨਣ ਵਾਲੇ ਲੋਕ ਆ, ਪਿਆਰ ਕਰਨ ਵਾਲੇ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਇੱਕੋ ਹੀ ਸੀ ਆਹੂਜਾ ਸਾਹਿਬ, ਇੱਕ ਹੀ ਸੀ ਉਹਨਾਂ ਦਾ, ਦੇ ਉਹ ਕੋਈ ਅਲਟਰਨੇਟਿਵ ਨਹੀਂ, ਬਦਲ ਨਹੀਂ ਉਹਨਾਂ ਦਾ।